ਲਓ ਜੀ, ਆ ਬੱਚਿਆਂ ਦੇ ਮਨੋਰੰਜਨ ਵਾਸਤੇ ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਸੀਂ ਕਿਲਾ ਆਨੰਦਗੜ੍ਹ ਸਾਹਿਬ ਦੇ। ਲਓ ਜੀ, ਇਹ ਸਾਹਮਣੇ ਆ ਗਿਆ ਗੁਰਦੁਆਰਾ ਸ੍ਰੀ ਆਨੰਦਗੜ੍ਹ ਸਾਹਿਬ, ਕਿਲਾ ਆਨੰਦਗੜ੍ਹ ਸਾਹਿਬ ਵੀ ਕਹਿ ਦਿੰਦੇ ਨੇ। ਇੱਧਰ ਦਰਬਾਰ ਸਾਹਿਬ ਬਣਿਆ ਤੇ ਇਹਦੇ ਸਾਹਮਣੇ ਹੀ ਬਿਲਕੁਲ ਵਿਚਕਾਰ ਨਿਸ਼ਾਨ ਸਾਹਿਬ ਤੇ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਕਿਲਾ ਆਨੰਦਗੜ੍ਹ ਸਾਹਿਬ। ਇਹ ਹੈ ਜੀ ਬਾਉਲੀ ਸਾਹਿਬ, ਤਕਰੀਬਨ ਇੱਕ ਸੌ ਬੱਤੀ ਪੌੜੀਆਂ ਲਿਖਿਆ ਹੋਇਆ ਜੀ ਬਾਹਰ। ਲਓ ਜੀ, ਇਹ ਸੀ ਬਾਉਲੀ ਸਾਹਿਬ। ਹਾਂਜੀ ਦੋਸਤੋ, ਤੁਹਾਨੂੰ ਪਹਿਲਾਂ ਦਰਸ਼ਨ ਕਰਵਾਏ ਗੁਰਦੁਆਰਾ ਸ੍ਰੀ keshgarh ਸਾਹਿਬ, ਜੋ ਸਾਡਾ ਮੇਨ takht ਹੈਗਾ ਜੀ, ਜਿੱਥੋਂ ਖਾਲਸੇ ਦੀ ਸਿਰਜਣਾ ਹੋਈ। ਤੇ ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਸੀਂ ਕਿਲਾ ਆਨੰਦਗੜ੍ਹ ਸਾਹਿਬ ਦੇ। ਤੇ ਹੋ ਸਕਿਆ ਤਾਂ ਕੁਛ ਜਿਹੜਾ ਇੱਥੇ ਜਿਹਨੂੰ ਅਜੂਬਾ ਕਹਿ ਦਿੰਦੇ ਆ, ਵਿਰਾਸਤੇ ਖਾਲਸਾ, ਜੇ ਉਹਦੀ ਝਲਕ ਦੇਖਣ ਨੂੰ ਮਿਲੇ ਤਾਂ ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਜੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਇਸ ਪਵਿੱਤਰ ਧਰਤੀ ਨੂੰ ਜਾਣਦੇ ਨੇ ਉਹ ਵਾਹਿਗੁਰੂ ਲਿਖ ਦਿਓ ਕਮੈਂਟ ਦੇ ਵਿੱਚ ਤੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕੋਈ ਵੀਰ ਭਾਈ ਦਰਸ਼ਨ ਕਰ ਸਕੇ। ਤੇ ਚਲੋ ਚੱਲਦੇ ਹਾਂ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਆਨੰਦਗੜ੍ਹ ਸਾਹਿਬ ਦੇ ਤੇ ਦੇਖਾਂਗੇ ਵਿਰਾਸਤ ਖਾਲਸਾ ਦਾ ਵੀ, ਜੇ ਮੌਕਾ ਮਿਲਿਆ ਤਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਲਓ ਜੀ, ਆ ਬੱਚਿਆਂ ਦੇ ਮਨੋਰੰਜਨ ਵਾਸਤੇ ਗੱਡੀ, ਹੁਣ ਬੱਚਿਆਂ ਦੇ ਮਨੋਰੰਜਨ ਵਾਸਤੇ ਗੱਡੀ। ਲਓ ਜੀ, ਇਹ ਸਾਹਮਣੇ ਆ ਗਿਆ ਗੁਰਦੁਆਰਾ ਸ੍ਰੀ ਆਨੰਦਗੜ੍ਹ ਸਾਹਿਬ, ਕਿਲਾ ਆਨੰਦਗੜ੍ਹ ਸਾਹਿਬ ਵੀ ਕਹਿ ਦਿੰਦੇ ਨੇ ਤੇ ਗੁਰਦੁਆਰਾ ਸ੍ਰੀ ਆਨੰਦਗੜ੍ਹ ਸਾਹਿਬ ਵੀ ਕਹਿ ਦਿੰਦੇ ਨੇ। ਹਾਂਜੀ, ਇਹ ਮੇਨ ਗੇਟ ਆ ਗਿਆ ਜੀ ਗੁਰਦੁਆਰਾ ਆਨੰਦਗੜ੍ਹ, ਕਿਲਾ ਆਨੰਦਗੜ੍ਹ ਸਾਹਿਬ ਵੀ ਕਹਿ ਦਿੰਦੇ ਆ ਜਿੱਥੇ। ਤੇ ਇੱਥੇ ਇੱਕ ਪੁਰਾਤਨ ਬਾਉਲੀ ਸਾਹਿਬ ਵੀ ਬਣੇ ਹੋਏ ਨੇ, ਕਹਿਣ ਦਾ ਮਤਲਬ ਖੂਹ ਹੈ ਜਿਹੜਾ guru sahib ਨੇ ਆਪਣੇ ਸਮੇਂ 'ਚ ਆਪ ਲਗਵਾਇਆ ਸੀ। ਤੇ ਤਕਰੀਬਨ ਕਹਿੰਦੇ ਇੱਕ ਸੌ ਬਿਆਸੀ ਪੌੜੀਆਂ ਨੇ, ਉਹਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ। ਉੱਥੇ ਵੀ ਚੱਲਦੇ ਹਾਂ ਤੇ ਆਓ ਚੱਲਦੇ ਹਾਂ ਅੰਦਰ।
ਮੌਲਵੀ ਸਾਹਿਬ ਜਲ ਵਾਸਤੇ ਕਹਿੰਦੇ।
ਇਹ ਆ ਕਿਲ੍ਹਾ ਸ੍ਰੀ ਅਨੰਦਗੜ੍ਹ ਸਾਹਿਬ ਦਾ ਅੰਦਰਲਾ ਦ੍ਰਿਸ਼। ਚਾਰੇ ਪਾਸੇ ਇੱਧਰਲੀ ਸਾਈਡ ਪਹਾੜੀਆਂ ਆ ਗਈਆਂ ਤੇ ਨਾਲ ਹੀ ਆ ਗਿਆ ਵਿਰਾਸਤ ਖਾਲਸਾ। ਉਹ ਸਾਹਮਣੇ ਪਹਾੜੀ ਆ ਗਈ। ਇੱਧਰ ਦਰਬਾਰ ਸਾਹਿਬ ਬਣਿਆ ਤੇ ਇਹਦੇ ਸਾਹਮਣੇ ਹੀ ਬਿ- ਬਿਲਕੁਲ ਵਿਚਕਾਰ ਨਿਸ਼ਾਨ ਸਾਹਿਬ ਤੇ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਕਿਲਾ ਅਨੰਦਗੜ੍ਹ ਸਾਹਿਬ। ਸਿਰਫ ਇਹੀ ਕਿਲ੍ਹਾ ਪੁਰਾਤਨ ਕਹਿ ਸਕਦੇ ਹੋ ਜਿਹੜਾ ਬਚਿਆ, ਬਾਕੀ ਸਾਰਿਆਂ ਦੀ ਰੂਪ ਰੇਖਾ ਬਦਲ ਚੁੱਕੀ ਹੈ, ਪਰ ਇਹ ਪੁਰਾਤਨ ਕਿਲ੍ਹਾ ਹਲੇ ਵੀ ਬਚਿਆ ਹੋਇਆ। ਉਹ ਮੇਨ ਦਰਵਾਜ਼ਾ ਤੇ ਕਿਲ੍ਹਾ ਅਨੰਦਗੜ੍ਹ ਸਾਹਿਬ ਤੇ ਸਾਹਮਣੇ ਦਰਬਾਰ ਸਾਹਿਬ। ਬਸ ਇੰਨਾ ਕੁ ਬਚਿਆ ਹੋਇਆ ਪੁਰਾਤਨ ਉਹ। ਤੇ ਹੁਣ ਆਪਾਂ ਦਰਸ਼ਨ ਕਰੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਤੇ ਦਰਬਾਰ ਸਾਹਿਬ ਦੇ ਜੀ। ਤੇ ਹੁਣ ਆਪਾਂ ਦੇਖਦੇ ਹਾਂ ਬਾਉਲੀ ਸਾਹਿਬ ਚੱਲਦੇ ਹਾਂ, ਪੌੜੀਆਂ ਕਾਫੀ ਨੇ ਤੇ ਫਿਰ ਵੀ ਦਰਸ਼ਨ ਕਰਦੇ ਹਾਂ ਜੀ, ਨਾਲੇ ਤੁਹਾਨੂੰ ਕਰਾਉਂਦੇ ਹਾਂ। ਇਹ ਹੈ ਜੀ ਬਾਉਲੀ ਸਾਹਿਬ। ਸੋ ਤਕਰੀਬਨ ਇੱਕ ਸੌ ਬੱਤੀ ਪੌੜੀਆਂ ਲਿਖਿਆ ਹੋਇਆ ਜੀ ਬਾਹਰ। ਉਤਰਨਾ ਤਾਂ ਆਸਾਨ ਹੈ, ਪਰ ਚੜ੍ਹਨਾ ਵੇਲੇ ਹੋਰ ਵੀ ਜ਼ਿਆਦਾ ਪਤਾ ਲੱਗੂ।
ਗੁਰੂ ਸ੍ਰੀ ਬਾਉਲੀ ਸਾਹਿਬ ਜੀ। ਤੁਸੀਂ ਦੇਖ ਸਕਦੇ ਹੋ, ਹੁਣ ਨੀਚੋਂ ਪਤਾ ਲੱਗਦਾ ਉੱਪਰ ਨੂੰ ਕਿੰਨੀ ਚੜ੍ਹਾਈ ਹੈ। ਉੱਪਰੋਂ ਨੀਚੇ ਆਉਂਦਿਆਂ ਨੂੰ ਨਹੀਂ ਪਤਾ ਲੱਗਦਾ, ਪਰ ਹੁਣ ਪਤਾ ਲੱਗਦਾ। ਤੁਸੀਂ ਦੇਖ ਸਕਦੇ ਹੋ। ਲਓ ਜੀ, ਪਹੁੰਚ ਗਏ ਆਪਾਂ ਉੱਪਰ। ਉਤਰਨ ਵੇਲੇ ਘੱਟ ਪਤਾ ਲੱਗਦਾ, ਚੜ੍ਹਨ ਵੇਲੇ ਬੜਾ ਪਤਾ ਲੱਗਦਾ। ਲਓ ਜੀ, ਇਹ ਸੀ ਬਾਉਲੀ ਸਾਹਿਬ ਜਿਹਦੀਆਂ ਇੱਕ ਸੌ ਬੱਤੀ ਪੌੜੀਆਂ ਨੇ। ਸੋ ਆਪ ਜੀ ਨੇ ਦਰਸ਼ਨ ਕੀਤੇ ਤੇ ਇੱਕ ਵਾਰੀ ਵਾਹਿਗੁਰੂ ਜੀ ਕਮੈਂਟ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਜਲਦੀ ਤੋਂ ਜਲਦੀ ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ। ਲਓ ਜੀ, ਇਹ ਸੀ ਗੁਰਦੁਆਰਾ ਸ੍ਰੀ ਆਨੰਦਗੜ੍ਹ ਸਾਹਿਬ, ਜਿਹਦੇ ਵਿੱਚ ਆਪਾਂ ਨੇ ਕਿਲ੍ਹਾ ਦੇਖਿਆ ਪੁਰਾਤਨ, ਦਰਬਾਰ ਸਾਹਿਬ ਦੇਖਿਆ, ਬਾਉਲੀ ਦੇਖੀ। ਤੇ ਸਾਰੇ ਮਿੱਤਰਾਂ ਨੂੰ ਬੇਨਤੀ ਹੈ ਵੀ ਪੇਜ ਨੂੰ ਫੋਲੋ ਕਰ ਲਿਓ ਫੇਸਬੁੱਕ ਤੇ, ਤੇ ਯੂਟਿਊਬ ਤੇ ਦੇਖ ਰਹੇ ਹੋ ਤਾਂ channel ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰ ਭੈਣ ਦਰਸ਼ਨ ਕਰ ਸਕਣ। ਸਾਰਿਆਂ ਦਾ ਧੰਨਵਾਦ ਜੀ।